ਇਹ ਦੇਖੋ ਜੀ, ਆਹ ਕੁਆਲਿਟੀ ਹੋਊ ਅੰਡੇ ਦੀ ਵਿੱਚੋਂ।
ਆ ਚੈੱਕ ਕਰ ਸਕਦੇ ਹੋ।
ਫੁੱਟੇ ਨੂੰ ਵੀ ਅਜੇ ਇਹਨੂੰ ਇੱਕ ਡੇਢ ਦਿਨ ਹੋ ਗਿਆ।
ਠੀਕ ਹੈ ਜੀ। ਹਾਂ, ਬਾਕੀ ਬਾਈ ਜੀ ਵਧੀਆ ਚੀਜ਼ ਦੀ ਕੁਆਲਿਟੀ ਦਾ ਇੱਥੇ ਹੀ ਪਤਾ ਲੱਗਦਾ ਹੈ ਨਾ।
ਤਾਜ਼ੇ ਦਾ ਤਾਜ਼ਾ। ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਦਾ ਮੀਤਾ ਮਾਨਸਾ। ਲੈ ਵੀ ਮਿੱਤਰੋ, ਅੱਜ ਨਾ ਤੁਹਾਨੂੰ ਆਪਾਂ ਦੇਸੀ ਆਂਡੇ ਬਹੁਤ ਸਾਰੇ, ਪੂਰਾ ਤੁਸੀਂ ਐ ਮੰਨ ਲਓ ਦੇਸੀ ਆਂਡੇ ਦਾ ਪੂਰਾ ਵੱਡਾ ਭੰਡਾਰ ਲੱਗਿਆ ਪਿਆ ਤੁਹਾਡੇ ਵਾਸਤੇ, ਉਹ ਆਪਾਂ ਦਿਖਾਉਂਦੇ ਹਾਂ। ਨਾਲੇ ਬਾਈ ਜੀ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਣੇ ਰਹੋ ਵੀਡੀਓ ਦੇ ਵਿੱਚ ਐਂਡ ਤੱਕ ਤੇ ਨਾਲੇ ਪੇਜ ਨੂੰ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਕਰਾਉਂਦੇ ਹਾਂ ਗੱਲਬਾਤ ਬਾਈ ਜੀ ਨਾਲ। ਲੈ ਵੀ ਮਿੱਤਰੋ, ਤੁਹਾਨੂੰ ਆਪਾਂ ਆਂਡੇ ਚੈੱਕ ਕਰਾਉਂਦੇ ਹਾਂ। ਤੁਸੀਂ ਵੇਖ ਸਕਦੇ ਹੋ ਬਹੁਤ ਵੱਡੇ ਵੱਡੇ ਆਂਡੇ। ਬਾਕੀ ਜਿਹੜਾ ਇਹਦਾ ਰੇਟ ਹੈ ਉਹ ਵੀ ਆਪਾਂ ਵੀਰੇ ਤੋਂ ਪੁੱਛਾਂਗੇ। ਤੇ ਦੇਸੀ ਆਂਡਿਆਂ ਦਾ ਹੁਣ ਆਪਾਂ ਬਹੁਤ ਵੱਡਾ ਕਹਿੰਦੇ ਬਾਈ ਜੀ ਹੋਰਾਂ ਨੇ ਸ਼ੋਰੂਮ ਜਿਹੜਾ ਇੱਥੇ ਖੋਲਤਾ ਪਿੰਡ ਰਮਦੱਤੇ ਵਾਲੇ ਦੇ ਵਿੱਚ। ਹੁਣ ਤੁਹਾਨੂੰ ਕਿਤੇ ਦੂਰ ਨੇੜੇ ਜਾਣ ਦੀ ਲੋੜ ਨਹੀਂ, ਵਧੀਆ ਚੀਜ਼ ਤੁਹਾਨੂੰ ਇੱਥੇ ਹੀ ਮਿਲਿਆ ਕਰੂਗੀ ਰਮਦੱਤੇ ਵਾਲੇ ਦੇ ਵਿੱਚ। ਬਾਕੀ ਆਪਾਂ ਵੀਰੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਆਂਡਾ। ਆਂਡਾ ਇੰਨਾ ਬਾਈ ਹੋਰਾਂ ਕੋਲ ਸਟੋਰ ਪਿਆ, ਜਿੰਨਾ ਮਰਜ਼ੀ ਤੁਸੀਂ ਮੰਗਵਾਓ, ਤੁਹਾਨੂੰ ਜਿੱਥੇ ਆਖੋਗੇ ਤੁਹਾਡੇ ਕੋਲੇ ਪਹੁੰਚ ਹੋਊਗੀ। ਵੇਖ ਸਕਦੇ ਹੋ ਤੁਸੀਂ। ਬਾਕੀ ਆਪਾਂ ਵੀਰੇ ਨਾਲ ਕਰਦੇ ਹਾਂ ਗੱਲਬਾਤ ਤੇ ਬਣੇ ਰਹੋ ਵੀਡੀਓ ਦੇ ਵਿੱਚ। ਵੇਖ ਸਕਦੇ ਆ ਵੀ ਕਿਹੜੇ ਕਿਹੜੇ ਆਂਡੇ ਹੁੰਦੇ, ਕਿਹੜੀ ਕਿਹੜੀ ਕੁਆਲਿਟੀ, ਉਹ ਆਪਾਂ ਸਾਰੀ ਵੀਰੇ ਤੋਂ ਕਰਾਂਗੇ ਗੱਲਬਾਤ, ਵੀਰੇ ਨਾਲ ਗੱਲਬਾਤ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ? ਲਓ ਜੀ, ਲਓ ਮੈਂ ਤੇ ਹੋਰ ਵੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਹਾਂਜੀ ਬਾਈ ਜੀ, ਠੀਕ ਹੈ ਬਾਈ ਜੀ, ਬਹੁਤ ਵਧੀਆ, ਬਹੁਤ ਵਧੀਆ।
ਤੇ ਬਾਈ ਜੀ ਫਿਰ ਦੇਸੀ ਆਂਡੇ ਵਾਲਾ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਇਹ ਗੱਲ ਪਹੁੰਚੀ ਜੀ ਵੀ ਆਪਾਂ ਹੁਣ ਆਪਾਂ ਦੇਸੀ ਵਾਲਾ ਕੰਮ ਸਟਾਰਟ ਕੀ?
ਬਾਈ ਜੀ, ਲਗਭਗ ਅਸੀਂ 6 ਸਾਲ ਪਹਿਲਾਂ ਇੱਕ ਮੁਰਗੀਆਂ ਦਾ ਸ਼ੌਂਕ ਜਾਗਿਆ ਸੀ।
ਹਾਂਜੀ ਬਾਈ ਜੀ,
ਮੇਰਾ ਪਹਿਲਾਂ ਕੰਮ ਸਾਊਂਡ ਦਾ ਸੀਗਾ।
ਠੀਕ ਹੈ ਬਾਈ ਜੀ।
ਉਹਤੋਂ ਬਾਅਦ ਮੁਰਗੀਆਂ ਰੱਖਣ ਲੱਗ ਗਏ, ਹੌਲੀ ਹੌਲੀ ਵਧਾਈ ਗਏ, ਵਧਾਈ ਗਏ, ਫਿਰ ਇੱਕ ਫਾਰਮ ਬਣਿਆ, ਫਿਰ ਦੋ ਬਣਾਤੇ ਬਾਈ ਜੀ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ, ਇਹਦੇ ਵਿੱਚ ਆਪਣੇ ਕੋਲ ਤਿੰਨ ਨਸਲਾਂ ਦੇ ਆਂਡੇ ਨੇ, ਪਿਓਰ ਦੇਸੀ ਨੈਚੁਰਲ, ਜਿਹਨੂੰ ਕੋਈ ਫੀਡ ਨਹੀਂ ਹੈ, ਸਿਰਫ ਦਾਣਾ ਪਾਉਂਦੇ ਆ ਆਪਾਂ।
ਜੀ। ਠੀਕ ਹੈ ਜੀ। ਇਹ ਇਕੱਲੇ ਦਾਣੇ ਵਾਲੇ ਆ ਗਏ ਜੀ, ਇਹ ਜਿਹੜੇ ਛੋਟੇ ਆਂਡੇ ਆ ਗਏ ਜੀ, ਹੈਨਾ?
ਹਾਂਜੀ, ਜਿਵੇਂ ਆਪਾਂ ਪਹਿਲਾਂ ਘਰਾਂ 'ਚ ਮੁਰਗੀਆਂ ਰੱਖਦੇ ਸੀਗੇ।
ਤੇ ਠੀਕ ਹੈ ਜੀ, ਬਿਲਕੁਲ ਜੀ।
ਇਹ ਆ ਗਿਆ ਡਬਲ ਜਰਦੀ ਆਂਡਾ, ਡਬਲ ਗੋਲੀ ਆਂਡਾ।
ਡਬਲ ਡਬਲ ਗੋਲੀ, ਠੀਕ ਹੈ ਜੀ,
ਇਹਦੇ ਵਿੱਚ ਜਰਦੀਆਂ ਦੋ ਹੁੰਦੀਆਂ ਜੀ, ਔਰ ਇਹ ਡਬਲ ਐਫ ਜੀ ਔਰ ਪੇਰੈਂਟ ਦਾ ਆਂਡਾ ਹੁੰਦਾ ਜੀ, ਪੇਰੈਂਟ ਮੁਰਗੀ ਦਾ।
ਠੀਕ ਹੈ ਬਾਈ ਜੀ। ਬਿਲਕੁਲ। ਆਂਡਾ ਬਹੁਤ ਵੱਡਾ ਜੀ, ਹੈ ਨਾ?
ਇਹਦੇ ਵਿੱਚ ਹਾਂਜੀ ਫੁੱਲ ਸਾਈਜ਼ ਹੈ ਜੀ।
ਤੁਸੀਂ ਇਹ ਮੰਨ ਲਓ ਫੀਸ ਦਾ ਜਿੱਡੇ ਜੀ, ਹੈ ਨਾ?
ਇਹ ਦੇਖੋ ਜੀ, ਆਹ ਕੁਆਲਿਟੀ ਹੋਊ ਅੰਡੇ ਦੀ ਵਿੱਚੋਂ।
ਆ ਚੈੱਕ ਕਰ ਸਕਦੇ ਹੋ ਬਾਈ।
ਫੁੱਟੇ ਨੂੰ ਵੀ ਅਜੇ ਇਹਨੂੰ ਇੱਕ ਡੇਢ ਦਿਨ ਹੋ ਗਿਆ।
ਠੀਕ ਹੈ ਜੀ। ਹਾਂ, ਬਾਕੀ ਬਾਈ ਜੀ ਵਧੀਆ ਚੀਜ਼ ਦੀ ਕੁਆਲਿਟੀ ਦਾ ਇੱਥੇ ਹੀ ਪਤਾ ਲੱਗਦਾ ਹੈ ਨਾ।
ਤਾਜ਼ੇ ਦਾ ਤਾਜ਼ਾ। ਹਾਂਜੀ,
ਤੇ ਇਹਦਾ ਬਾਈ ਜੀ ਆਪਾਂ ਰੇਟ ਕੀ ਰੱਖਿਆ ਵੈਸੇ ਆਪਾਂ?
ਰੇਟ ਬਾਈ ਜੀ ਇਹਦਾ 350 ਰੁਪਏ ਟਰੇ ਛੋਟੀ ਦਾ, ਜਿਹੜਾ ਨੈਚੁਰਲ ਦਾ, ਵੱਡੇ ਦਾ 400 ਰੁਪਏ ਟਰੇ, 400 ਰੁਪਏ ਟਰੇ।
ਠੀਕ ਹੈ ਬਾਈ ਜੀ। ਵੱਡੇ ਦਾ 400 ਰੁਪਏ ਟਰੇ ਦੇ ਹਿਸਾਬ ਨਾਲ, ਹੈ ਨਾ ਬਾਈ ਜੀ?
ਹਾਂਜੀ, ਟਰੇ ਦੇ ਹਿਸਾਬ ਨਾਲ। ਹਾਂਜੀ, ਤੇ ਕੜਕਨਾਥ ਵੀ ਹੈ।
ਤੇ ਆਪਣੇ ਕੋਲੇ ਹੋਰ ਵੀ ਆਂਡੇ ਜੀ, ਆਪਾਂ ਅੰਦਰ ਵੀ ਦਿਖਾ ਦਈਏ।
ਆ ਆਪਣੇ ਕੋਲੇ ਕੜਕਨਾਥ ਦਾ ਅੰਡਾ ਜੀ।
ਅੱਛਾ ਜੀ, ਹਾਂਜੀ ਹਾਂਜੀ,
ਕਿਸੇ ਟਾਈਮ ਇਹ 50 ਰੁਪਏ ਵਿਕ ਚੁੱਕੇ ਆ ਜੀ।
ਜੀ। ਇਹ ਕੜਕਨਾਥ ਜਿਹੜੀ ਕਾਲਾ ਜਾਂ ਮੁਰਗਾ, ਕਾਲੀ ਜੀ ਮੁਰਗੀ, ਕਾਲਾ ਮੁਰਗਾ ਹੁੰਦਾ, ਇਹ ਉਹ ਕੜਕਨਾਥ ਆ ਗਿਆ।
ਆਪਾਂ ਇਹ 20। ਹਾਂਜੀ, ਉਹ ਚੀਜ਼। ਹਾਂਜੀ ਹਾਂਜੀ, ਉਹ ਕੜਕਨਾਥ ਦਾ ਆ ਗਿਆ ਜੀ।
ਤੇ ਇਹ ਬਾਈ ਜੀ ਕੀ ਰੇਟ ਪਾਉਣੇ ਫਿਰ ਆਪਾਂ ਇਹ?
ਇਹ ਬਾਈ ਜੀ 20 ਰੁਪਏ ਆਂਡਾ, 600 ਦੀ ਟਰੇ, ਇਹਦਾ ਫਿਕਸ ਰੇਟ ਹੀ ਹੈ।
600 ਦੀ ਟਰੇ।
ਹਾਂਜੀ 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 ਹਾਂਜੀ, ਮਾਲ ਬਹੁਤ ਹੈ ਜੀ।
ਇਹ ਤਾਂ ਤੁਸੀਂ ਐ ਮੰਨੋ ਵੀ ਗੁਣਾਂ ਦੀ ਗੁਥਲੀ ਹੈ ਜੀ। ਤੇ ਆਪਣੇ ਕੋਲ ਮਾਲ ਬਹੁਤ ਸਾਰਾ ਸਟੋਰ ਦੇ ਵਿੱਚ ਹੈ ਨਾ ਜੀ।
ਹਾਂਜੀ, ਬਿਲਕੁਲ ਤਾਜ਼ਾ ਫਰੈਸ਼ ਆਂਡਾ ਜੀ।
ਤੇ ਬਾਈ ਜੀ ਆਪਣੇ, ਠੀਕ ਹੈ ਜੀ। ਤੇ ਬਾਈ ਜੀ ਆਪਣੇ ਕੋਲ ਪਹੁੰਚਦਾ ਜੇ ਕਿਸੇ ਭਰਾ ਨੇ, ਦੁਕਾਨਦਾਰ ਭਰਾ ਨੇ ਲੈਣਾ, ਉਹਦੇ ਵਾਸਤੇ ਮਾੜੀ ਮੋਟੀ ਕੋਈ ਡਿਸਕਾਊਂਟ ਵੀ ਹੁੰਦਾ ਹੋਊਗਾ ਜੀ?
ਹਾਂਜੀ ਹਾਂਜੀ, ਹੁੰਦਾ ਜੀ, ਪਹੁੰਚਦਾ ਹੁੰਦਾ ਹੈਗਾ ਅਲੱਗ ਸਿਸਟਮ ਦੁਕਾਨਦਾਰੀ ਰੇਟ ਦੇ ਵਿੱਚ।
ਠੀਕ ਹੈ ਜੀ। ਉਹਦਾ ਦੁਕਾਨਦਾਰੀ ਦਾ ਰੇਟ ਵੀ ਵੱਖਰਾ ਹੋਊਗਾ ਜੀ।
ਹਾਂਜੀ ਹਾਂਜੀ, ਰੇਟ ਵੀ ਵੱਖਰਾ ਹੁੰਦਾ। ਕਿਸੇ ਨੇ 100 ਟਰੇ ਲੈਣੀ ਹੈ, 200 ਲੈਣੀ ਹੈ, 500 ਲੈਣੀ ਹੈ, 500 ਵੀ ਮਿਲੂਗੀ ਇੱਕ ਵਾਰੀ ਚ।
ਠੀਕ ਹੈ ਬਾਈ।
ਹਾਂਜੀ
ਜਿੰਨੀ ਅਗਲੇ ਦੀ ਕਪੈਸਿਟੀ ਹੈ, ਤੁਹਾਨੂੰ ਕਿਹੜਾ ਨੰਬਰ ਦੱਸ ਦੇਣਾ ਆਪਦਾ ਤੇ ਤੁਸੀਂ ਉਹਦੀ ਪਹੁੰਚ ਕਰ ਦੋਗੇ ਨਾ ਬਾਈ ਜੀ?
ਉਹਨੂੰ ਹਾਂਜੀ। ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ।
ਤੇ ਬਾਕੀ ਤੁਸੀਂ ਵੇਖ ਸਕਦੇ ਹੋ ਬਾਈ ਜੀ ਹੋਰਾਂ ਦਾ ਬਹੁਤ ਵਧੀਆ ਕੰਮ। ਇੱਕ ਬਾਈ ਜੀ, ਆਪਣੀਆਂ ਹੋਰ ਕਿਹੜੀਆਂ ਕਿਹੜੀਆਂ ਬ੍ਰਾਂਚਾਂ ਕਿੱਥੇ ਕਿੱਥੇ ਜਿਹੜਾ ਆਪਣਾ?
ਇੱਕ ਬਾਈ ਜੀ ਆਪਣੀ ਝਨੀਰ ਆ ਗਈ ਲਾਲਿਆਂ ਵਾਲੀ ਪਿੰਡ ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ ਅੱਡੇ ਤੇ।
ਹਾਂਜੀ, ਮੇਨ ਰੋਡ ਦੇ
ਹਾਂਜੀ, ਇੱਕ ਆਪਣਾ ਬੋ ਹੈ ਜੀ ਰਤੀਆ ਰੋਡ ਤੇ, ਦੇਵਰਾਜ ਦੇ ਭੱਠੇ ਦੇ ਸਾਹਮਣੇ।
ਬੋਹਾ ਜੀ। ਹਾਂਜੀ,
ਇੱਕ ਆਪਣਾ ਹੈਗਾ ਜੀ ਇੱਥੇ ਆ ਗਿਆ ਮੇਨ ਸਰਹੰਦ ਫਤਿਹਗੜ੍ਹ ਸਾਹਿਬ, ਦੋ ਉੱਥੇ ਆ ਗਈਆਂ ਜੀ।
ਠੀਕ ਹੈ ਜੀ। ਦੋ ਉੱਥੇ ਹੈਗੇ।
ਹਾਂਜੀ।
ਲਓ ਜੀ, ਬਾਈ ਹੋਰਾਂ ਦਾ ਪੂਰਾ ਵਧੀਆ ਕਰਨਾ। ਹੁਣ ਸਿਆਲ ਦੇ ਵਿੱਚ ਤੁਹਾਨੂੰ ਮਾੜੀ ਚੀਜ਼ ਖਾਣ ਦੀ ਲੋੜ ਨਹੀਂ, ਤੁਹਾਨੂੰ ਉਸੇ ਰੇਟ ਦੇ ਵਿੱਚ ਬਾਈ ਕਹਿੰਦਾ ਵੀ ਵਧੀਆ ਚੀਜ਼,
ਔ ਹਾਂਜੀ ਜੀ, ਇੱਕ ਨੰਬਰ ਚੀਜ਼ ਹੋਊ ਜੀ।
ਜਮਾ ਇੱਕ ਨੰਬਰ ਚੀਜ਼ ਤੁਸੀਂ ਰਾਏ ਮਾਰੋ,
ਹਾਂਜੀ, ਬਾਕੀ ਆਪਣੇ ਕੋਲ ਸਟਾਕ ਹੈ ਜੀ, ਜਿੰਨਾ ਆਂਡਾ ਚਾਹੀਦਾ ਵੱਧ ਤੋਂ ਵੱਧ ਮਿਲੂਗਾ ਜੀ।
ਵੱਧ ਤੋਂ ਵੱਧ ਮਿਲੂਗਾ। ਬਾਕੀ ਜਿਹੜੇ ਭਰਾ ਆਂਡਿਆਂ ਦੇ ਸ਼ੌਕੀਨ ਆ, ਉਹਨਾਂ ਨੂੰ ਪਤਾ ਹੀ ਹੈ ਇਸ ਗੱਲ ਦਾ, ਹਨਾ।
ਤੁਹਾਨੂੰ ਆਪਣਾ ਜੀ SS Desi poultry farm.
ਠੀਕ ਹੈ ਜੀ।
ਹਾਂਜੀ,
ਤੇ ਇੱਕ ਨੰਬਰ ਬਾਈ ਜੀ ਆਪਾਂ ਦੁਬਾਰੇ ਬੋਲਿਓ ਆਪਣਾ ਨੰਬਰ।
99153 99301 1।
99301।
ਹਾਂਜੀ।